ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਪੰਜਾਬੀ ਸਟੋਰੀ ਮੇਲ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਬੇਅੰਤ ਸਿੰਘ ਬਰੀਵਾਲਾ ਦੁਆਰਾ ਲਿਖੀ ਗਈ ਕਹਾਣੀ ਬੁਝੀ ਅੱਗ ਦੀਆਂ ਲਾਟਾਂ ਦਾ ਭਾਗ ਚੌਥਾ ਲੈ ਕੇ ਆਏ ਹਾਂ। ਉਮੀਦ ਹੈ ਤੁਹਾਨੂੰ ਇਹ ਭਾਗ ਵਧੀਆ ਲੱਗੇਗਾ। ਆਓ ਸ਼ੁਰੂ ਕਰਦੇ ਹਾਂ। ਗਿਆਨੀ ਗੁਰਮੁਖ ਸਿੰਘ ਨੇ ਅਗਲਾ ਨਾਮ ਅਨਾਉਂਸ ਕੀਤਾ। ਹੁਣ ਬੇਅੰਤ ਸਿੰਘ ਸੰਧੂ, ਜੋ ਬੀਏ ਦੇ ਪਹਿਲੇ ਸਾਲ ਦੇ ਵਿਦਿਆਰਥੀ ਨੇ, ਆਪਣੀ ਕਵਿਤਾ ਸੁਣਾਉਣਗੇ, ਜਿਸ ਦਾ ਨਾਂ ਹੈ ਆਸ਼ਿਕ ਤਾਂ ਤੇਰੀ ਅਸੀਂ ਵੀ ਸੀ। ਹੁਣ ਮੈਂ ਬੇਅੰਤ ਸਿੰਘ ਸੰਧੂ ਨੂੰ ਬੇਨਤੀ ਕਰਾਂਗਾ ਉਹ ਸਟੇਜ ਤੇ ਆਉਣ ਤੇ ਸ਼ਬਦਾਂ ਦੀ ਸਾਂਝ ਪਾਉਣ। ਬੇਅੰਤ ਨੇ ਮਾਈਕ ਤੇ ਜਾ ਕੇ ਆਏ ਸਾਰੇ ਸੱਜਣਾਂ ਦਾ ਧੰਨਵਾਦ ਕੀਤਾ ਤੇ ਆਪਣੀ ਕਵਿਤਾ ਪੜ੍ਹਨੀ ਸ਼ੁਰੂ ਕੀਤੀ। ਆਸ਼ਿਕ ਤਾਂ ਤੇਰੇ ਅਸੀਂ ਵੀ ਸੀ, ਪਰ ਤੈਨੂੰ ਵਿਆਹ ਕੇ ਉਹ ਲੈ ਕੇ। ਖਾਤਰ ਤੇਰੇ ਜਾਨਾਂ ਤਾਂ ਅਸੀਂ ਵੀ ਗਵਾਈਆਂ ਸੀ, ਰੱਸੇ ਤੇਰੇ ਲਈ ਅਸੀਂ ਵੀ ਚੁੰਮ ਚੁੰਮ ਕੇ ਗਲਾਂ 'ਚ ਪਾਏ ਸੀ। ਭਾਰਤ ਛੱਡੋ ਦੇ ਨਾਅਰੇ ਤਾਂ ਤੇਰੇ ਲਈ ਅਸੀਂ ਵੀ ਲਾਉਂਦੇ ਰਹੇ ਸੀ। ਇਸ ਤੋਂ ਬਾਅਦ ਗਿਆਨੀ ਗੁਰਮੁਖ ਸਿੰਘ ਨੇ ਇੱਕ ਹੋਰ ਨਾਮ ਅਨਾਉਂਸ ਕੀਤਾ। ਉਹਨੇ ਆਜ਼ਾਦੀ ਤੇ ਗੀਤ ਗਾਇਆ, ਜਿਸ ਦੇ ਬੋਲ ਸਨ, ਉੱਠ ਭਾਰਤ ਦੇ ਸ਼ੇਰ ਜਵਾਨਾ, ਰੱਖ ਲੈ ਮਾਣ ਜਵਾਨੀ ਦਾ। ਉਸ ਤੋਂ ਬਾਅਦ ਵਾਰੀ ਕੀਰਤ, ਕਰਨਵੀਰ ਤੇ ਬੇਅੰਤ ਦੀ ਸੀ ਇਹ ਗੀਤ ਦੀ ਕੋਰੀਓਗ੍ਰਾਫੀ ਪੇਸ਼ ਕਰਨ ਦੀ, ਜਿਸ ਗੀਤ ਵਿੱਚ ਕੀਰਤ ਨੇ ਚਿੱਟਾ ਸਲਵਾਰ ਕਮੀਜ਼ ਪਾਇਆ ਹੋਇਆ ਸੀ, ਵਾਲ ਖੁੱਲੇ ਹੋਏ ਸੀ। ਕਰਨਵੀਰ ਸ਼ਹੀਦ ਭਗਤ ਸਿੰਘ ਦਾ ਰੋਲ ਨਿਭਾ ਰਿਹਾ ਸੀ, ਜਿਸ ਨੂੰ ਹੱਥ ਕੜੀਆਂ ਲੱਗੀਆਂ ਹੋਈਆਂ ਸਨ। ਬੇਅੰਤ ਇੱਕ ਅੰਗਰੇਜ਼ ਜੇਲਰ ਦਾ ਰੋਲ ਨਿਭਾ ਰਿਹਾ ਸੀ। ਕੀਰਤ ਜਦ ਵਾਲ ਖੋਲ੍ਹ ਸਟੇਜ ਤੇ ਭੰਬੀਰੀ ਵਾਂਗ ਘੁੰਮੀ, ਨਾਲ ਹੀ ਗੀਤ ਚਾਲੂ ਕਰ ਦਿੱਤਾ ਗਿਆ। ਮੈਂ ਧਰਤੀ ਪੰਜਾਬ ਦੀ ਨੀ ਅੜੀਓ ਵਸਦੀ ਉਜੜ ਗਈ, ਪੁੱਤਰਾਂ ਦੀ ਕੁਰਬਾਨੀ ਨੂੰ ਮੈਂ ਹਾਲੇ ਨਹੀਂ ਸਾਂ ਭੁੱਲੀ। ਲੀਡਰਸ਼ਿਪ ਦੀ ਭੁੱਖਿਆਂ ਨੇ ਮੈਨੂੰ ਫੇਰ ਚੜਾਇਆ ਸੂਲੀ। ਆਪਣੇ ਪੁੱਤਰਾਂ ਦੇ ਹੱਥੋਂ ਮੈਂ ਉਸ ਦਿਨ ਹੋ ਗਈ ਰੰਡੀ, ਪਾਕਿਸਤਾਨ ਬਣਾ ਕੇ ਜਦ ਮੈਂ ਦੋ ਹਿੱਸਿਆਂ ਵਿੱਚ ਵੰਡੀ। ਆਖਿਰ ਤੇ ਜਦ ਕੀਰਤ ਸਟੇਜ ਤੇ ਡਿੱਗੀ ਤਾਂ ਲੋਕਾਂ ਸਾਹ ਰੋਕ ਲਏ ਸੀ। ਕਿਸੇ ਨੇ ਵੀ ਨਹੀਂ ਸੀ ਸੋਚਿਆ ਕਿ ਇਹ ਕੋਰੀਓਗ੍ਰਾਫੀ ਨੂੰ ਇੰਨਾ ਪਿਆਰ ਮਿਲੂਗਾ। ਇਸ ਕੋਰੀਓਗ੍ਰਾਫੀ ਨੂੰ ਦੂਜਾ ਸਥਾਨ ਹਾਸਲ ਹੋਇਆ ਸੀ। ਇਸ ਤਰ੍ਹਾਂ ਫੰਕਸ਼ਨ ਦੇ ਖਤਮ ਹੁੰਦਿਆਂ ਹੀ ਤਿੰਨੋਂ ਬਹੁਤ ਖੁਸ਼ ਸਨ। ਦੇਖ ਅਰੋੜਾ ਸਾਹਿਬ, ਐਵੇਂ ਡਰੀ ਜਾਂਦੇ ਸੀ ਤੁਸੀਂ ਦੋਵੇਂ, ਹੋ ਗਈ ਨਾ ਬੱਲੇ ਬੱਲੇ, ਬੇਅੰਤ ਉਹਨਾਂ ਨੂੰ ਵਧਾਈ ਦਿੰਦਾ ਬੋਲਿਆ। ਫਿਰ ਸ਼ੀਤਲ ਸਮੇਤ ਉਹ ਚਾਰੋਂ ਖੁਸ਼ੀ 'ਚ ਗੁਰੂ ਦਾ ਸ਼ੁਕਰਾਨਾ ਕਰਨ ਲਈ ਸ਼੍ਰੀ ਦਰਬਾਰ ਸਾਹਿਬ ਵੱਲ ਚੱਲ ਪਏ। ਇਦਾਂ ਹੀ ਉਹਨਾਂ ਬੀਏ ਦੇ ਪਹਿਲੇ ਸਾਲ ਦੀ ਪੜ੍ਹਾਈ ਪੂਰੀ ਕਰ ਲਈ ਤੇ ਬੀਏ ਦੇ ਦੂਜੇ ਸਾਲ 'ਚ ਦਾਖਲਾ ਲੈ ਲਿਆ। ਉਧਰ ਸ਼ੀਤਲ ਨੇ ਪਲੱਸ ਟੂ ਕਰਕੇ ਗਵਰਨਮੈਂਟ ਮੈਰੀ ਕਾਲਜ ਦਾਖਲਾ ਲੈ ਲਿਆ ਸੀ, ਜੋ ਰਤਨ ਸਿੰਘ ਚੌਂਕ ਲੰਘ ਕੇ ਸੈਕੂਲਰ ਰੋਡ ਤੇ ਬਣਿਆ ਹੋਇਆ। ਇਹ ਰੋਡ ਅੱਗੇ ਮੱਖਣ ਚੌਂਕ ਜਾ ਕੇ ਮਜੀਠਾ ਰੋਡ ਨਾਲ ਜੁੜ ਜਾਂਦੀ ਆ। ਕਾਲਜ ਦੂਜੇ ਸਾਲ ਦੀ ਪੜ੍ਹਾਈ ਸ਼ੁਰੂ ਹੋ ਚੁੱਕੀ ਸੀ। ਕੀਰਤ ਨੇ ਮੋਢਾ ਮਾਰ ਕੇ ਕਰਨਵੀਰ ਨੂੰ ਪੁੱਛਿਆ, ਆਪਣਾ ਰੇਡੀਓ ਸਟੇਸ਼ਨ ਕਿੱਥੇ ਰਹਿ ਗਿਆ? ਉਹ ਤਾਂ ਮੈਡੀਕਲ ਕਾਲਜ ਦੇ ਗੇੜੇ ਮਾਰਦਾ ਫਿਰਦਾ ਹੋਊ, ਆਪਣੀ ਨਰਸ ਨਾਲ ਚਿੱਤਰਾਂ ਸਿਨੇਮਾ ਜਾਂ ਰਾਮਬਾਗ 'ਚ ਬੈਠਾ ਗਿਣਦਾ ਹੋਊ ਝੀਲ ਵਿਚਲੇ ਪਾਣੀ ਦੀਆਂ ਲਹਿਰਾਂ। ਕਰਨਵੀਰ ਨੇ ਹੱਸਦੇ ਹੋਏ ਜਵਾਬ ਦਿੱਤਾ। ਏਦਾਂ ਹੀ ਦੋਵਾਂ ਦਾ ਕਾਲਜ ਪਹਿਲਾ ਦਿਨ ਬੀਤ ਗਿਆ। ਅਗਲੇ ਦਿਨ ਕੀਰਤ ਨੇ ਆਉਂਦਿਆਂ ਹੀ ਪਹਿਲਾ ਸਵਾਲ ਬੇਅੰਤ ਨੂੰ ਕੀਤਾ, ਹਾਂ ਵੀ ਰੋਮੀਓ, ਕੱਲ੍ਹ ਕਿੱਥੇ ਸੀ? ਜਾਣਾ ਕਿੱਥੇ ਸੀ ਅਰੋੜਾ ਸਾਹਿਬ, ਉਹ ਤਾਂ ਸਾਡੇ ਗੁਆਂਢੀਆਂ ਦੀ ਕਬੂਤਰੀ ਤਾਰ ਤੇ ਬੈਠੀ ਸੀ। ਉਹਨੂੰ ਦੱਸਣ ਗਿਆ ਸੀ ਕਿ ਆਪਣੀ ਕਬੂਤਰੀ ਨੂੰ ਕਹੋ ਢੋਅ ਨਾ ਲਾਵੇ, ਨਹੀਂ ਤਾਂ ਥੱਲੇ ਡਿੱਗ ਪਊ। ਅੱਗੋਂ ਉਹਨਾਂ ਚਾਹ ਧਰ ਲਈ। ਬਸ ਚਾਹ ਤੋਂ ਤੁਰੀ ਗੱਲ ਦੇਸ਼ ਦੀ ਪਾਰਲੀਮੈਂਟ 'ਚ ਪਹੁੰਚ ਗਈ। ਤੈਨੂੰ ਪਤਾ ਮਨਮੋਹਨ ਸਿੰਘ ਨਵੇਂ-ਨਵੇਂ ਪ੍ਰਧਾਨ ਮੰਤਰੀ ਬਣੇ ਆ। ਉਹ ਮੈਨੂੰ ਕਹਿੰਦੇ, ਤੈਨੂੰ ਕੀ ਲੱਗਦਾ ਬਰੀ ਵਾਲਿਆ, ਇਹ ਕੁਝ ਕਰੂ? ਮੈਂ ਕਿਹਾ, ਕਰ ਤੇ ਦਊ ਜੇ ਇਟਾਲੀਅਨ ਗਊ ਦਾ ਜਾਇਆ ਢੁੱਡਾ ਨਾ ਮਾਰੇ। ਉਹ ਕਹਿੰਦੇ, ਕਿਹੜਾ? ਮੈਂ ਕਿਹਾ, ਆਪਣਾ ਸੋਨੀਆ ਦਾ ਜਾਇਆ ਰਾਹੁਲ। ਬੇਅੰਤ ਨੇ ਆਪਣੇ ਕੋਲੋਂ ਹੀ ਇੱਕ ਕਹਾਣੀ ਘੜ ਦਿੱਤੀ। ਬਸ ਕਰ ਬਸ ਕਰ, ਤੈਨੂੰ ਕੀ ਲੱਗਦਾ ਜਿਵੇਂ ਅਸੀਂ ਤਾਂ ਗੂੰਗੇ ਬੋਲੇ ਆ, ਤੇਰੇ ਤੇ ਸ਼ੀਤਲ ਦੇ ਕਿੱਸੇ ਤਾਂ ਅੰਮ੍ਰਿਤਸਰ ਦੀਆਂ ਹਵਾਵਾਂ ਨੂੰ ਵੀ ਪਤਾ ਬਰੀ ਵਾਲਿਆ। ਕੀਰਤ ਨੇ ਸਾਰੀ ਗੱਲ ਸਪਸ਼ਟ ਕਰ ਦਿੱਤੀ। ਏਦਾਂ ਹੀ ਦਿਨ ਬੀਤਣ ਲੱਗੇ। ਇੱਕ ਦਿਨ ਕੀਰਤ ਤੇ ਕਰਨਵੀਰ ਬਾਹਰ ਧੁੱਪੇ ਘਾਹ ਤੇ ਬੈਠੇ ਸਨ। ਕੱਤੇ ਦੇ ਆਖਰੀ ਦਿਨਾਂ ਦੀ ਮਿੱਠੀ ਮਿੱਠੀ ਧੁੱਪ ਦੀਆਂ ਕਿਰਨਾਂ ਉਹਨਾਂ ਦੇ ਚਿਹਰਿਆਂ ਤੇ ਪੈ ਰਹੀਆਂ ਸਨ। ਸੂਰਜ ਦੀਆਂ ਕਿਰਨਾਂ ਨੇ ਕੀਰਤ ਦਾ ਚਿਹਰਾ ਲਾਲ ਕਰ ਦਿੱਤਾ ਸੀ, ਕਿਸੇ ਕਸ਼ਮੀਰੀ ਸੇਬ ਵਾਂਗ। ਉਹ ਬੋਲੀ, ਕਰਨ, ਮੁਹੱਬਤ ਇਨਸਾਨ ਕਦੋਂ ਕਰਦਾ? ਕਮਲੀਏ, ਇਹ ਕੀਤੀ ਨਹੀਂ ਜਾਂਦੀ, ਇਹ ਤਾਂ ਹੋ ਜਾਂਦੀ ਆ। ਕਿਸੇ ਨੂੰ ਕਿਸੇ ਨਾਲ, ਕਿਸੇ ਨੂੰ ਕਿਸੇ ਨਾਲ। ਆ ਸਾਹਮਣੇ ਗੁਲਾਬ ਦੇ ਫੁੱਲ ਤੇ ਤਿਤਲੀ ਵੇਖ ਰਹੀ ਆ ਨਾ, ਇਹਨੂੰ ਵੀ ਤਾਂ ਮੁਹੱਬਤ ਹੀ ਆ ਫੁੱਲ ਨਾਲ। ਪਰ ਕਰਨ, ਜੇ ਕੱਲ੍ਹ ਮਾਲੀ ਨੇ ਇਹ ਫੁੱਲ ਤੋੜ ਦਿੱਤਾ, ਫੇਰ ਕੀ ਮੁਹੱਬਤ ਮਰ ਜਾਵੇਗੀ? ਕੀਰਤ ਉਸੇ ਗੁਲਾਬ ਦੇ ਫੁੱਲ ਤੇ ਨਜ਼ਰਾਂ ਟਿਕਾਉਂਦੀ ਬੋਲੀ, ਕਮਲੀਏ, ਮੁਹੱਬਤ ਵੀ ਕਦੇ ਮਰੀ ਆ? ਇਹ ਤਾਂ ਅਨਾਰਕਲੀ ਵਾਂਗ ਕੰਧਾਂ ਚਿਣ ਕੇ ਵੀ ਖਤਮ ਨਹੀਂ ਹੋਈ। ਨਾਲੇ ਹਰ ਚੀਜ਼ ਨੂੰ ਹਾਸਲ ਕਰ ਲੈਣਾ ਹੀ ਮੁਹੱਬਤ ਥੋੜ੍ਹੀ ਹੁੰਦਾ। ਮੁਹੱਬਤ ਦਾ ਆਖਰੀ ਅਰਥ ਹੁੰਦਾ ਕਿਸੇ ਨੂੰ ਆਪਣੇ ਚੇਤਿਆਂ 'ਚ ਜਿਉਂਦਾ ਰੱਖਣਾ ਆਖਰੀ ਸਾਹ ਤੱਕ। ਇਹ ਤਾਂ ਪਰਵਾਨੇ ਵਾਂਗ ਸ਼ਮ੍ਹਾ ਤੇ ਜਲ ਜਾਣਾ ਹੁੰਦਾ ਤੇ ਜਾਂ ਮਨਸੂਰ ਵਾਂਗ ਅਨਲ ਹੱਕ ਆਖ ਸੂਲੀ ਤੇ ਲਟਕ ਜਾਣਾ। ਮੁਹੱਬਤ ਤਾਂ ਇਬਾਦਤ ਤੇ ਖੁਦਾ ਹੁੰਦੀ ਏ।
ਫਿਰ ਕਰਨ, ਲੋਕ ਇਸ ਮੁਹੱਬਤ ਨੂੰ ਕੰਜਰ ਲੋਕਾਂ ਨਾਲ ਕਿਉਂ ਜੋੜਦੇ ਆ? ਕੀਰਤ ਨੇ ਇੱਕ ਸਵਾਲ ਹੋਰ ਕੀਤਾ। ਇੱਕ ਦਿਨ ਮੈਂ ਬੇਅੰਤ ਦੀ ਲਿਖੀ ਇੱਕ ਕਵਿਤਾ ਪੜ੍ਹੀ ਸੀ। ਉਹਨੇ ਪਤਾ ਕੀ ਲਿਖਿਆ ਸੀ? ਸਮਝ ਲੈ ਤੇਰੇ ਇਸ ਸਵਾਲ ਦਾ ਜਵਾਬ ਦਿੱਤਾ ਸੀ। ਕੁਝ ਲੋਕ ਮੁਹੱਬਤ ਨੂੰ ਇਬਾਦਤ ਆਖਦੇ ਨੇ ਤੇ ਕੁਝ ਮੁਹੱਬਤ ਨੂੰ ਕੰਜਰੀ ਦਾ ਕੋਠਾ। ਮੁਹੱਬਤ ਕੁਝ ਵੀ ਹੋਵੇ ਸੱਜਣਾ, ਮੈਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਬਸ ਤੂੰ ਇੰਨਾ ਖਿਆਲ ਰੱਖੀਂ, ਜੇ ਤੈਂ ਮੁਹੱਬਤ ਇਬਾਦਤ ਤੇ ਖੁਦਾ ਆ ਤਾਂ ਤੂੰ ਮਨਸੂਰ ਬਣ ਕੇ ਆਵੀਂ। ਯਾਰ ਕਰਨ, ਉਹ ਜੋਕਰ ਟਾਈਪ ਬੇਅੰਤ ਇੰਨੀ ਡੂੰਘੀ ਗੱਲ ਕਿਵੇਂ ਲਿਖ ਗਿਆ? ਸਮਝੋਂ ਬਾਹਰ ਆ ਗੱਲ। ਕੀਰਤ ਕਰਨਵੀਰ ਵੱਲ ਵੇਖਦੀ ਹੈਰਾਨ ਹੁੰਦੀ ਬੋਲੀ। ਇੰਨੀ ਦੇਰ ਨੂੰ ਕਾਲਜ ਦੀ ਛੁੱਟੀ ਹੋ ਗਈ। ਉਹ ਦੋਨੋਂ ਆਪਣੀਆਂ ਪੈਂਟਾਂ ਤੋਂ ਗਰਾਊਂਡ ਦਾ ਘਾਹ ਝਾੜਦੇ ਉੱਠੇ ਤੇ ਆਪਣੇ ਆਪਣੇ ਰਾਹ ਪੈ ਗਏ। ਅਗਲੇ ਦਿਨ ਕਾਲਜ ਦੀ ਲੌਬੀ ਵਿੱਚ ਖੜੀ ਕੀਰਤ ਕਰਨਵੀਰ ਨੂੰ ਉਡੀਕ ਰਹੀ ਸੀ, ਪਰ ਉਹ ਹਲੇ ਤੱਕ ਨਹੀਂ ਸੀ ਆਇਆ, ਨਾ ਹੀ ਹਲੇ ਬੇਅੰਤ ਆਇਆ ਸੀ। ਕਦੇ ਉਹ ਲੰਬੀ ਨਿਗਾਹ ਮਾਰ ਬਾਹਰ ਸੜਕ ਤੇ ਬਣੇ ਕਾਲਜ ਦੇ ਗੇਟ ਵੱਲ ਦੇਖਦੀ ਤੇ ਕਦੇ ਆਪਣੇ ਖੱਬੇ ਹੱਥ ਤੇ ਬੰਨੀ ਘੜੀ ਵੱਲ। ਅਚਾਨਕ ਉਹਨੂੰ ਬੇਅੰਤ ਆਉਂਦਾ ਦਿਸਿਆ। ਉਹ ਪਾਗਲਾਂ ਵਾਂਗ ਉਹਦੇ ਵੱਲ ਭੱਜ ਤੁਰੀ, ਜਿਵੇਂ ਪੁੱਤ ਦੇ ਵਿਜੋਗ 'ਚ ਪਾਗਲ ਹੋਈ ਮਾਂ ਲਾਸ਼ ਲੈ ਕੇ ਜਾਂਦੀ ਆ, ਐਂਬੂਲੈਂਸ ਵਾਂਗਰ ਭੱਜਦੀ ਹੁੰਦੀ ਆ। ਰੁਕ ਜਾ ਰੁਕ ਜਾ ਅਰੋੜਾ ਸਾਹਿਬ, ਤੂੰ ਕਿੱਧਰ ਪੀਟੀ ਊਸ਼ਾ ਬਣੀ ਆ? ਕਿਤੇ ਗਰੀਬ ਨੂੰ ਥੱਲੇ ਨਾ ਦੇ ਦੇਵੀਂ। ਬੇਅੰਤ ਆਪਣੇ ਸੁਭਾਅ ਮੁਤਾਬਿਕ ਹੱਸਦਾ ਹੋਇਆ ਬੋਲਿਆ। ਕੀਰਤ ਦਾ ਭੱਜ ਕੇ ਆਉਣ ਕਰਕੇ ਸਾਹ ਚੜਿਆ ਹੋਇਆ ਸੀ। ਉਹ ਭਰੀਆਂ ਅੱਖਾਂ ਨਾਲ ਬੋਲੀ, ਬਰੀ ਵਾਲਿਆ, ਕਰਨ ਕਿੱਥੇ ਆ? ਕੰਮ ਪੈ ਗਿਆ ਹੋਣਾ ਕੋਈ। ਯਾਰ ਇੰਨੇ ਫਿਕਰ ਵਾਲੀ ਕਿਹੜੀ ਗੱਲ ਆ? ਤੂੰ ਤਾਂ ਐਂ ਅੱਖਾਂ ਭਰੀ ਖੜੀ ਆ ਜਿਵੇਂ ਕਿਸੇ ਦੁੱਧ ਚੁੰਘਦੇ ਜਵਾਕ ਦੇ ਮੂੰਹ ਚੋਂ ਕਿਸੇ ਨੇ ਨਿੱਪਲ ਕੱਢ ਲਈ ਹੋਵੇ। ਤੈਨੂੰ ਪਤਾ, ਰਾਤ ਮੈਂ ਇੱਕ ਬਹੁਤ ਭੈੜਾ ਸੁਪਨਾ ਦੇਖਿਆ। ਬੇਅੰਤ, ਸੱਚੀ ਮੈਨੂੰ ਬਹੁਤ ਡਰ ਲੱਗ ਰਿਹਾ, ਰੱਬ ਖੈਰ ਕਰੇ। ਕੁਝ ਨਹੀਂ ਹੁੰਦਾ, ਸੁਪਨੇ ਵੀ ਕਦੇ ਸੱਚ ਹੋਏ ਆ। ਮੇਰਾ ਬਾਬਾ ਰੋਜ਼ ਮਧੂਬਾਲਾ ਦੇ ਸੁਪਨੇ ਦੇਖਦਾ ਸੀ। ਜੇ ਸੁਪਨੇ ਸੱਚ ਹੁੰਦੇ ਹੁੰਦੇ ਤਾਂ ਅਸੀਂ ਹੁਣ ਨੂੰ ਮਧੂਬਾਲਾ ਦੇ ਪੁੱਤਰ ਹੀ ਹੋਣਾ ਸੀ। ਬੇਅੰਤ ਦੇ ਇੰਨਾ ਕਹਿਣ ਤੇ ਕੀਰਤ ਖਿੜਖਿੜ ਕੇ ਹੱਸ ਪਈ। ਚਲ ਬਾਕੀ ਛੱਡ, ਤੈਨੂੰ ਮੈਂ ਇਹ ਦੱਸਣਾ ਸੀ, ਕਰਨਵੀਰ ਦਾ ਜਨਮ ਦਿਨ ਆਉਣ ਵਾਲਾ, ਕੋਈ ਸੈਲੀਬ੍ਰੇਟ ਕਰਨਾ ਆਪਾਂ? ਉਹ ਵੀ ਕਰਨ ਨੂੰ ਬਿਨਾਂ ਦੱਸੇ। ਹਲੇ ਪੰਦਰਾਂ ਦਿਨ ਪਏ ਆ। ਕੋਈ ਚੱਕਰ ਹੀ ਨਹੀਂ ਅਰੋੜਾ ਸਾਹਿਬ, ਛੱਜੂ ਦਾ ਚੁਬਾਰਾ ਕਦੋਂ ਕੰਮ ਆਊਗਾ? ਨਾਲੇ ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਬਲਖ ਨਾ ਬੁਖਾਰੇ। ਬੇਅੰਤ ਨੇ ਹੱਸਦੇ ਹੋਏ ਕੀਰਤ ਨੂੰ ਜਵਾਬ ਦਿੱਤਾ। ਪਰ ਇਹ ਛੱਜੂ ਕੌਣ ਆ ਹੁਣ? ਕੀਰਤ ਹੈਰਾਨ ਹੁੰਦੀ ਬੋਲੀ। ਕਮਾਲ ਕਰਦੇ ਅਰੋੜਾ ਸਾਹਿਬ, ਲਾ ਲਿਆ ਹਿਸਾਬ ਤੁਹਾਡਾ ਸ਼ਹਿਰ ਵਾਲਿਆਂ ਦਾ। ਤੁਹਾਨੂੰ ਸਿੱਧ ਪੱਧਰੀ ਗੱਲ ਹੀ ਸਮਝ ਆਉਂਦੀ ਆ। ਛੱਜੂ ਤੁਹਾਡੇ ਸਾਹਮਣੇ ਖੜਾ, ਆਖੋ ਤਾਂ ਦੋ ਦਿਨ ਪਹਿਲਾਂ ਹੀ ਬੁਲਬੁਲੇ ਲਾ ਦੇਵਾਂ ਚੁਬਾਰੇ 'ਚ। ਮੇਰਾ ਮਤਲਬ ਗੁਬਾਰੇ।
ਬੇਅੰਤ ਨੇ ਅੱਗੋਂ ਜਵਾਬ ਦਿੱਤਾ, ਰਹਿਣ ਦੇ ਰਹਿਣ ਦੇ ਵੱਡਿਆ ਕਾਲਿਆ, ਪਹਿਲਾਂ ਲਾ ਕੇ ਹਵਾ ਕੱਢਣੀ ਆ। ਤੇ ਇਸ ਵਾਰ ਦੋਨੋਂ ਹੱਸ ਪਏ। ਕੀਰਤ ਨੇ ਜਾਣ ਵੇਲੇ ਬਾਜ਼ਾਰ ਚੋਂ ਪੱਛਮ ਖਰੀਦੀ ਤੇ ਘਰ ਜਾ ਕੇ ਇੱਕ ਸਵੈਟਰ ਬੁਣਨਾ ਸ਼ੁਰੂ ਕਰ ਦਿੱਤਾ। ਕਿਸੇ ਨੂੰ ਵੀ ਇਹ ਗੱਲ ਨਾ ਦੱਸੀ। ਸੀਰਤ ਨੂੰ ਵੀ ਨਹੀਂ ਸੀ ਕਿ ਕਿਸ ਲਈ ਬੁਣ ਰਹੀ ਆ। ਅਗਲੇ ਦਿਨ ਜਦ ਕਰਨਵੀਰ ਕਾਲਜ ਆਇਆ ਤਾਂ ਕੀਰਤ ਉਸ ਨਾਲ ਗੁੱਸੇ ਹੁੰਦੀ ਬੋਲੀ, ਕਿੱਥੇ ਸੀ ਜਨਾਬ ਕੱਲ, ਆਏ ਕਿਉਂ ਨਹੀਂ? ਪਤਾ ਕਿੰਨੀ ਫਿਕਰ ਸੀ ਮੈਨੂੰ। ਬੇਅੰਤ ਨੇ ਸੀਰੀਅਸ ਮਾਹੌਲ ਨੂੰ ਬਦਲਣ ਲਈ ਖੁਦ ਜਵਾਬ ਦੇਣਾ ਵਾਜਿਬ ਸਮਝਿਆ। ਆਉਣਾ ਕਿੱਥੋਂ ਸੀ ਅਰੋੜਾ ਸਾਹਿਬ, ਵਿਚਾਰਿਆਂ ਦੀ ਮੱਝ ਕੱਲ ਦੁੱਧ ਦੇਣਾ ਬੰਦ ਕਰ ਗਈ। ਧੂਣੀਆਂ ਵਾਲੇ ਸਾਧ ਕੋਲ ਗਿਆ ਸੀ। ਉੱਤੋਂ ਸਾਧ ਕੋਲ ਇਕੱਠ ਵੀ ਮਾੜੇ ਗਾਇਕ ਦੇ ਅਖਾੜੇ ਜਿੰਨਾ ਹੁੰਦਾ। ਕਿਹੜਾ ਵਾਰੀ 'ਚ ਆਉਂਦੀ ਆ ਛੇਤੀ, ਉੱਥੇ ਤਾਂ ਆਵਾਜ਼ਾਂ ਪੈਂਦੀਆਂ ਐਂ ਕਰਕੇ। ਉਹ ਉੱਠ ਗਿਆ ਵੀ ਜਿਸ ਦੀ ਨੂੰਹ ਲੜਦੀ ਆ, ਸੱਸ ਪੇਕਿਆਂ ਦੇ ਮਿਹਣੇ ਦਿੰਦੀ ਆ, ਘਰੇ ਕਲੇਸ਼ ਰਹਿੰਦਾ, ਘਰੇ ਪੈਸਾ ਆਉਂਦਾ ਮਗਰੋਂ ਭੱਜ ਪਹਿਲਾਂ ਜਾਂਦਾ, ਘਰੇ ਬਰਕਤ ਨਹੀਂ ਰਹਿੰਦੀ ਜਿਸ ਦੇ ਮੁੰਡਾ ਨਹੀਂ ਹੁੰਦਾ, ਥਾਂ ਥਾਂ ਸੁੱਖਾਂ ਸੁੱਖ ਕੇ ਥੱਕ ਗਈਆਂ, ਘਰ ਵਾਲਾ ਬਾਹਰ ਅੱਖ ਰੱਖਦਾ, ਸਿੱਧੇ ਮੂੰਹ ਗੱਲ ਨਹੀਂ ਕਰਦਾ, ਮੱਝ ਦੁੱਧ ਨਹੀਂ ਦਿੰਦੀ, ਧੀ ਪੁੱਤ ਆਖੇ ਨਹੀਂ ਲੱਗਦਾ, ਮੁੰਡਾ ਨੂੰਹ ਮਗਰ ਲੱਗਿਆ ਪਾਣੀ ਨਹੀਂ ਪੁੱਛਦਾ। ਬਸ ਫੇਰ ਸਾਰੀ ਦਿਹਾੜੀ ਖਪਾ ਕੇ ਉੱਥੋਂ ਲਿਆ ਕੇ ਪੁੜੀਆਂ ਦਿੱਤੀਆਂ। ਕੀਰਤ ਸੋਚਦੀ ਬੋਲੀ, ਅੱਛਾ ਫਿਰ ਦੁੱਧ ਦੇਣ ਲੱਗ ਪਈ? ਬੇਅੰਤ ਬੋਲਿਆ, ਤੂੰ ਦੁੱਧ ਦੀ ਗੱਲ ਕਰਦੀ ਆ, ਇਹ ਵਿਚਾਰੇ ਤਾਂ ਪਾਥੀਆਂ ਤੋਂ ਵੀ ਗਏ, ਉਹ ਤਾਂ ਗੋਹਾ ਵੀ ਬੰਦ ਕਰ ਗਈ। ਇਸ ਵਾਰ ਉਹ ਤਿੰਨੋਂ ਹੀ ਹੱਸ ਪਏ। ਏਦਾਂ ਹੀ ਉਹਨਾਂ ਦਾ ਕਾਲਜ ਦਾ ਦਿਨ ਬੀਤ ਗਿਆ। ਉੱਧਰ ਦਸ ਦਿਨ ਵਿੱਚ ਕੀਰਤ ਨੇ ਨਿੱਕੀ ਬੁਣਤੀ ਦਾ ਬੜਾ ਸੋਹਣਾ ਫਿਰੋਜ਼ੀ ਰੰਗ ਦਾ ਸਵੈਟਰ ਬੁਣਿਆ, ਪਰ ਵਕਤ ਬੀਤਦੇ ਦਾ ਪਤਾ ਥੋੜ੍ਹੀ ਲੱਗਦਾ। ਬੇਅੰਤ ਤੇ ਕੀਰਤ ਨੇ ਦੋਵਾਂ ਨੇ ਕਾਲਜ ਤੋਂ ਬੰਕ ਮਾਰ ਦਿੱਤੀ। ਦੋਨੋਂ ਬੇਅੰਤ ਦੇ ਕਿਰਾਏ ਤੇ ਲਏ ਪੁਰਾਣੇ ਚੁਬਾਰੇ ਵਿੱਚ ਪਹੁੰਚ ਗਏ, ਜੋ ਉਸਨੇ ਬਾਗ ਰਾਮਾਨੰਦ 'ਚ ਕਿਰਾਏ ਤੇ ਲੈ ਰੱਖਿਆ ਸੀ, ਪੁਰਾਣੀ ਲੱਕੜ ਮੰਡੀ ਤੋਂ ਅੱਗੇ। ਪੁਰਾਣਾ ਜਿਹਾ ਸਿੱਖ ਰਾਜ ਵੇਲੇ ਦਾ ਨਿੱਕੀਆਂ ਇੱਟਾਂ ਦਾ ਚੁਬਾਰਾ, ਜਿਸ ਨੂੰ ਉਸੇ ਤਰ੍ਹਾਂ ਪੁਰਾਣਾ ਜਿਹਾ ਦਰਵਾਜ਼ਾ ਲੱਗਿਆ ਹੋਇਆ ਸੀ, ਸੰਗਲੀ ਦੀ ਕੁੰਡੀ ਵਾਲਾ। ਦਰਵਾਜ਼ਾ ਖੁੱਲਣ ਤੇ ਇੱਕ ਲੰਬੀ ਚਿਰ ਦੀ ਆਵਾਜ਼ ਇੱਕ ਵੱਖਰਾ ਸੰਗੀਤ ਛੇੜ ਗਈ। ਸਾਹਮਣੇ ਇੱਕ ਸਾਈਡ ਲੱਕੜ ਦੇ ਮੇਜ਼ ਤੇ ਇੱਕ ਲੋਹੇ ਦਾ ਟਰੰਕ ਪਿਆ ਸੀ, ਨਾਲ ਦੋ ਲੱਕੜ ਦੀਆਂ ਕੁਰਸੀਆਂ, ਇੱਕ ਛੋਟਾ ਜਿਹਾ ਸਟੂਲ ਉਹਨਾਂ ਦੇ ਮੂਹਰੇ ਸੀ, ਜਿਸ ਤੇ ਬੇਅੰਤ ਨੇ ਬੇਬੇ ਬਾਪੂ ਵੱਲੋਂ ਕਰੋਸ਼ੀਏ ਦਾ ਬੁਣਿਆ ਰੁਮਾਲ ਵਿਛਾਇਆ ਹੋਇਆ ਸੀ। ਇੱਕ ਪਾਸੇ ਕੰਧ ਨਾਲ ਲੱਕੜ ਦੇ ਮੋਟੇ ਪਾਵਿਆਂ ਵਾਲਾ ਮੰਜਾ ਪਿਆ ਸੀ, ਜਿਸ ਉੱਪਰ ਗੋਲ ਕਰਕੇ ਬੇਅੰਤ ਦਾ ਬਿਸਤਰਾ ਰੱਖਿਆ ਹੋਇਆ ਸੀ। ਇੱਕ ਪਾਸੇ ਕੰਧ 'ਚ ਲੱਕੜ ਦੀ ਅਲਮਾਰੀ ਬਣੀ ਹੋਈ ਸੀ। ਚੁਬਾਰੇ ਦੇ ਪਿਛਲੇ ਪਾਸੇ ਸੜਕ ਵੱਲ ਨੂੰ ਖੁੱਲਦੀ ਲੱਕੜ ਦੀ ਖਿੜਕੀ ਤਾਂ ਲੱਗਦਾ ਕਦੇ ਕਿਸੇ ਖੋਲ੍ਹੀ ਹੀ ਨਹੀਂ ਸੀ, ਨਾ ਹੀ ਉਹ ਖੋਲ੍ਹਣ ਦੀ ਹਾਲਤ ਵਿੱਚ ਸੀ। ਉਹਦੇ ਕੁੰਡੇ ਜੰਗਾਲੇ ਹੋਏ ਸਨ ਤੇ ਕੰਧਾਂ ਤੇ ਕੀਤੀ ਕਲੀ ਦੇ ਸਿਰਫ ਨਿਸ਼ਾਨ ਹੀ ਦਿਸਦੇ ਸਨ ਕਿ ਕਿਤੇ ਇਹ ਚੁਬਾਰਾ ਅੰਦਰੋਂ ਗੁਲਾਬੀ ਰੰਗ ਦਾ ਰਿਹਾ ਹੋਵੇਗਾ।
ਪਾਕਿਸਤਾਨ ਬਣਨ ਤੋਂ ਪਹਿਲਾਂ ਜਾਂ ਕਹਿ ਲਓ ਰੌਲਿਆਂ ਤੋਂ ਪਹਿਲਾਂ ਇਹ ਕਿਸੇ ਸ਼ਾਹੀ ਖਾਨਦਾਨ ਦੀ ਰਿਹਾਇਸ਼ ਰਿਹਾ ਹੋਵੇਗਾ। ਬੇਸ਼ੱਕ ਹੁਣ ਥੱਲੇ ਵਾਲੇ ਮੂਹਰਲੇ ਕਮਰਿਆਂ ਨੂੰ ਤੋੜ ਕੇ ਇੱਕ ਦੁਕਾਨ ਬਣਾ ਲਈ ਗਈ ਸੀ, ਪਰ ਪਿੱਛੇ ਖੜੇ ਕਮਰੇ ਇਸ ਸ਼ਾਹੀ ਘਰ ਦੀ ਗਵਾਹੀ ਭਰ ਰਹੇ ਸਨ। ਜਿਵੇਂ ਸਮਝਾ ਰਹੇ ਹੋਣਗੇ, ਬੰਦਾ ਸਾਰੀ ਉਮਰ ਮੇਰੀ ਮੇਰੀ ਕਰਦਾ ਰਹਿੰਦਾ, ਪਰ ਉਹਦਾ ਹੁੰਦਾ ਕੁਝ ਵੀ ਨਹੀਂ ਹੈ ਇੱਥੇ। ਜਿਵੇਂ ਉਹ ਖਾਲੀ ਕਮਰੇ ਆਪਣੇ ਵਾਰਸਾਂ ਨੂੰ ਲੱਭ ਰਹੇ ਸੀ। ਬੇਅੰਤ ਬੱਸ ਅੱਡੇ ਤੋਂ ਜਾ ਕੇ ਕਰਨਵੀਰ ਨੂੰ ਵੀ ਲੈ ਆਇਆ ਸੀ। ਕਰਨਵੀਰ ਦੇ ਜਨਮ ਦਿਨ ਦਾ ਪਹਿਲੀ ਵਾਰ ਕੇਕ ਕੱਟਿਆ ਗਿਆ ਸੀ ਬੇਅੰਤ ਦੇ ਚੁਬਾਰੇ ਵਿੱਚ। ਕੀਰਤ ਨੇ ਇੱਕ ਸਵੈਟਰ ਕਰਨਵੀਰ ਦੇ ਹੱਥ ਤੇ ਰੱਖ ਦਿੱਤਾ। ਕਰਨਵੀਰ ਨੇ ਉਹਨੂੰ ਸੰਭਾਲ ਕੇ ਰੱਖ ਲਿਆ। ਕੀਰਤ ਬੋਲੀ, ਚੰਦਰਿਆ, ਇੰਨਾ ਨਿਰਮੋਹਾ ਤਾਂ ਨਾ ਹੋ, ਰਾਤਾਂ ਨੂੰ ਜਾਗ ਜਾਗ ਹੱਥੀਂ ਬੁਣਿਆ, ਇੱਕ ਵਾਰ ਪਾ ਕੇ ਤਾਂ ਵਿਖਾ ਦੇ। ਕਰਨਵੀਰ ਨੇ ਪੱਗ ਉਤਾਰੀ, ਸਵੈਟਰ ਪਾ ਕੇ ਪੱਗ ਫੇਰ ਸਿਰ ਤੇ ਰੱਖ ਲਈ। ਸਵੈਟਰ ਕਰਨਵੀਰ ਦੇ ਬਿਲਕੁਲ ਮੇਚ ਆਇਆ ਸੀ। ਉਹ ਹੈਰਾਨ ਹੁੰਦਾ ਬੋਲਿਆ, ਯਾਰ ਕੀਰਤ, ਤੈਨੂੰ ਮੇਰਾ ਮੇਚਾ ਕਿੱਥੋਂ ਮਿਲਿਆ? ਚੰਦਰਿਆ, ਤੈਨੂੰ ਵੇਖਦੀ ਜੋ ਰਹਿਨੀ ਆ ਸਾਰਾ ਦਿਨ, ਇਹਨਾਂ ਅੱਖਾਂ 'ਚ ਵਸਿਆ ਹੋਇਆ ਤੂੰ। ਨਾਲ ਹੀ ਥੱਲੇ ਥੁੱਕਦੀ ਹੋਈ ਬੋਲੀ, ਵੇਖੀ ਕਿਤੇ ਕਮਲਿਆ ਨਜ਼ਰ ਨਾ ਲਵਾ ਲਵੀਂ, ਨਾਲੇ ਆਪਣਿਆਂ ਦੀ ਨਜ਼ਰ ਤਾਂ ਬਾਹਲੀ ਛੇਤੀ ਲੱਗਦੀ ਆ। ਹਾਂ ਬਈ ਬਰੀ ਵਾਲਿਆ, ਲੱਗਦਾ ਤੈਨੂੰ ਵੀ ਤੇਰੀ ਸ਼ੀਤਲ ਕੋਈ ਕੋਟੀ ਗਿਫਟ ਕਰੂ ਤੇਰੇ ਜਨਮ ਦਿਨ ਤੇ। ਕਰਨਵੀਰ ਨੇ ਜਾਣ ਕੇ ਬੇਅੰਤ ਨੂੰ ਛੇੜਦਿਆਂ ਕਿਹਾ, ਓਏ ਨਾ ਨਾ ਕਰਨ, ਉਹ ਤਾਂ ਨਰਸ ਆ, ਇਹਨੂੰ ਗਿਫਟ 'ਚ ਵੀ ਟੀਕੇ ਗੋਲੀਆਂ ਹੀ ਦਊਗੀ। ਕੀਰਤ ਹੱਸਦੀ ਹੋਈ ਬੋਲੀ, ਹੱਸ ਤਾਂ ਤਿੰਨੋਂ ਹੀ ਪਏ ਸੀ, ਪਰ ਕਦੇ-ਕਦੇ ਹਕੀਕਤ ਵੀ ਝੂਠੀ ਹੋ ਜਾਂਦੀ ਆ ਤੇ ਮਜ਼ਾਕ 'ਚ ਬੋਲੇ ਸ਼ਬਦ ਸੱਚ ਸਾਬਿਤ ਹੋ ਜਾਂਦੇ ਆ। ਕੀਰਤ ਦੇ ਬੋਲੇ ਬੋਲ ਸੱਚੀਓਂ ਸੱਚ ਹੋ ਗਏ ਸਨ। ਉਹ ਸੱਚੀਓਂ ਬੇਅੰਤ ਨੂੰ ਬਾਹਾਂ ਟੀਕਾ ਲਾਉਣ ਨੂੰ ਤੇ ਖਾਣ ਨੂੰ ਗੋਲੀਆਂ ਤੇ ਕੈਪਸੂਲ ਦੇ ਗਈ ਸੀ, ਜੋ ਲੈ ਗਈਆਂ ਸਨ ਉਹਨੂੰ ਜ਼ਿੰਦਗੀ ਤੋਂ ਮੌਤ ਦੇ ਰਾਹ ਵੱਲ। ਉਸ ਦਾ ਜ਼ਿਕਰ ਅੱਗੇ ਕਰਾਂਗੇ। ਕੇਕ ਕੱਟਣ ਤੋਂ ਬਾਅਦ ਇੱਕ ਖੁਸ਼ਖਬਰੀ ਹਲੇ ਬਾਕੀ ਸੀ, ਜੋ ਕੀਰਤ ਨੇ ਹਲੇ ਤੱਕ ਲੁਕੋ ਕੇ ਰੱਖੀ ਸੀ। ਉਹ ਸੀ ਜੋ ਵਿਆਹ ਦੇ ਕਾਰਡ, ਇੱਕ ਬੇਅੰਤ ਲਈ ਤੇ ਇੱਕ ਕਰਨਵੀਰ ਲਈ, ਕਿਉਂਕਿ ਕੀਰਤ ਦੀ ਐਕਸੀਡੈਂਟ ਵੇਲੇ ਮਦਦ ਕਰਨ ਤੇ ਬਾਅਦ 'ਚ ਉਸਦੇ ਘਰ ਐਕਟਿਵਾ ਛੱਡਣ ਵੇਲੇ ਕੀਰਤ ਦੇ ਪਰਿਵਾਰ ਦਾ ਉਹਨਾਂ ਦੋਵਾਂ ਨਾਲ ਕਾਫੀ ਮੋਹ ਪੈ ਗਿਆ ਸੀ। ਸੀਰਤ ਦਾ ਵਿਆਹ ਬੰਨ੍ਹ ਦਿੱਤਾ ਗਿਆ ਸੀ ਆਉਣ ਵਾਲੇ ਨਵੇਂ ਸਾਲ ਦੇ ਜਨਵਰੀ ਮਹੀਨੇ 'ਚ। ਮੁੰਡਾ ਵੀ ਆਪਣੇ ਮਾਂ-ਪਿਓ ਦੀ ਕੱਲੀ-ਕੱਲੀ ਔਲਾਦ ਸੀ। ਪਿਓ ਉਸਦਾ ਬਚਪਨ ਵਿੱਚ ਹੀ ਗੁਜ਼ਰ ਗਿਆ ਸੀ ਤੇ ਮਾਂ ਪੁੱਤ ਹੀ ਸਨ। ਇੰਨਾ ਪਤਾ ਸੀ ਕਿ ਮੁੰਡੇ ਦਾ ਬਹੁਤ ਵਧੀਆ ਬਿਜ਼ਨਸ ਸੀ, ਪਰ ਕੀਰਤ ਨੂੰ ਪਤਾ ਨਹੀਂ ਸੀ ਉਸ ਵਕਤ ਕਿ ਉਸਦੇ ਜੀਜੂ ਕੀ ਕਰਦੇ ਹਨ। ਬਸ ਇੰਨਾ ਪਤਾ ਸੀ ਕਿ ਉਹ ਜੰਮੂ ਰਹਿੰਦੇ ਹਨ। ਲੈ ਬਈ ਕਰਨਵੀਰ ਸਿਆਂ, ਕਰ ਲਾ ਤਿਆਰੀ, ਇਸ ਵਾਰ ਲੱਡੂ ਤੂੰ ਵਟਣੇ ਆ ਸਾਲੀ ਤੇ ਸਾਡੂ ਦੇ ਵਿਆਹ ਤੇ, ਫਿਰ ਤੇਰੇ ਤੇ ਕੀਰਤ ਦੇ ਵਿਆਹ ਵੇਲੇ ਉਹਦੇ ਤੋਂ ਵਟਾਵਾਂਗੇ, ਇਹ ਤਾਂ ਹੱਥ ਨੂੰ ਹੱਥ ਆ। ਬੇਅੰਤ ਨੇ ਹਾਸੇ ਵਿੱਚ ਗੱਲ ਕੀਤੀ।
ਕੀਰਤ ਦਾ ਮੂੰਹ ਸ਼ਰਮ ਨਾਲ ਲਾਲ ਹੋ ਗਿਆ, ਪਰ ਫਿਰ ਵੀ ਹੌਲੀ ਕੁ ਦਿਨੇ ਬੇਅੰਤ ਦੇ ਕੰਨ ਕੋਲ ਮੂੰਹ ਕਰਦੇ ਬੋਲੀ, ਤੇਰੇ ਮੂੰਹ 'ਚ ਘਿਓ ਸ਼ੱਕਰ ਬਰੀ ਵਾਲਿਆ। ਹਾਹੋ ਹਾਹੋ, ਘਿਓ ਸ਼ੱਕਰ ਖਵਾਈ ਚੱਲੋ, ਉਹ ਤਾਂ ਮੇਰੀ ਬੇਬੀ ਬਥੇਰੇ ਖਵਾ ਦਿੰਦੀ ਆ ਪਿੰਡ ਗਏ ਨੂੰ। ਕੰਜੂਸਣੀ, ਤੂੰ ਤਾਂ ਘੱਟੋ ਘੱਟ ਕਹਿ ਦੇ ਕਿ ਤੇਰੇ ਮੂੰਹ 'ਚ ਅੰਡਾ ਮੱਛੀ। ਬੇਅੰਤ ਨੇ ਜਾਣ ਕੇ ਛੇੜਦਿਆਂ ਕਿਹਾ। ਕੀਰਤ ਨੇ ਬੇਅੰਤ ਦੇ ਪੈਰ ਤੇ ਪੈਰ ਮਾਰਿਆ। ਕੋਈ ਤਾਂ ਗੱਲ ਪਰਦੇ 'ਚ ਰੱਖ ਲਿਆ ਕਰ ਰੇਡੀਓ ਸਟੇਸ਼ਨ। ਬਈ ਆਪਣਾ ਸਾਹਿਬ ਕਿਤਾਬ ਸਾਡੇ ਪਿੰਡ ਵਾਲੇ ਜੰਟੇ ਅਮਲੀ ਵਾਲਾ, ਆਪਾਂ ਨੀ ਦਿਲ 'ਚ ਰੱਖਦੇ, ਜੋ ਹੁੰਦਾ ਮੂੰਹ ਤੇ ਕਹਿ ਦਈਦਾ। ਅਗਲੇ ਦੇ ਭਾਵੇਂ ਲੱਗੇ ਗਿੱਟੇ ਤੇ ਭਾਵੇਂ ਲੱਗੇ ਗੋਡੇ। ਕੀਰਤ ਨੇ ਐਕਟਿਵਾ ਸਟਾਰਟ ਕੀਤੀ ਤੇ ਕਰਨਵੀਰ ਨੂੰ ਬੱਸ ਸਟੈਂਡ ਛੱਡ ਕੇ ਅਲਬਰਟ ਰੋਡ ਪੈ ਕੇ ਘਰ ਚਲੇ ਗਈ। ਬੇਅੰਤ ਅਲਮਾਰੀ ਚੋਂ ਕੱਢ ਕੇ ਦਲੀਪ ਕੌਰ ਟਿਵਾਣਾ ਦਾ ਨਾਵਲ ਵਿਛੜੇ ਸਭੋ ਬਾਰੀ ਵਾਰੀ ਪੜ੍ਹਨ ਲੱਗ ਪਿਆ। ਸ਼ਾਮ ਨੂੰ ਬੇਅੰਤ ਆਪਣੇ ਰੋਜ਼ ਦੇ ਨਿਤਨੇਮ ਅਨੁਸਾਰ ਸ਼੍ਰੀ ਦਰਬਾਰ ਸਾਹਿਬ ਚਲਾ ਗਿਆ। ਸਰੋਵਰ ਦੇ ਕਿਨਾਰੇ ਬੈਠਾ ਕਿੰਨਾ ਚਿਰ ਸੋਚਦਾ ਰਿਹਾ, ਜ਼ਿੰਦਗੀ ਆਖਿਰ ਹੈ ਕੀ ਆ? ਇਨਸਾਨ ਦੁਨੀਆ ਤੇ ਆਉਂਦਾ ਤਾਂ ਇਕੱਲਾ ਹੈ ਤੇ ਉਹਨੂੰ ਇਹ ਵੀ ਪਤਾ ਕਿ ਜਾਣਾ ਵੀ ਇਕੱਲੇ ਨੇ ਆ। ਫਿਰ ਕਿਉਂ ਦੁਨੀਆ ਨਾਲ ਉਹਦਾ ਇੰਨਾ ਮੋਹ ਬਣ ਜਾਂਦਾ ਏ ਕਿ ਉਹ ਇੱਕ ਇਨਸਾਨ ਨੂੰ ਖੋਣ ਤੋਂ ਵੀ ਡਰਨ ਲੱਗ ਜਾਂਦਾ ਹੈ? ਕਿਉਂ ਉਹ ਰੱਬ ਦੇ ਦਰ ਤੇ ਆ ਕੇ ਰੱਬ ਨੂੰ ਨਹੀਂ ਮੰਗਦਾ, ਬਲਕਿ ਰੱਬ ਦੇ ਬਣਾਏ ਕਿਸੇ ਇਨਸਾਨ ਨੂੰ ਮੰਗਦਾ ਰਹਿੰਦਾ? ਕੀ ਉਹ ਇਨਸਾਨ ਉਹਨੂੰ ਰੱਬ ਤੋਂ ਜ਼ਰੂਰੀ ਹੋ ਜਾਂਦਾ? ਆਖਿਰ ਕਿਉਂ ਬਣ ਜਾਂਦਾ ਉਹਦਾ ਦੁਨੀਆ ਨਾਲ ਮੋਹ? ਕਿਹੜੇ ਇਨਸਾਨ ਨੂੰ ਨਹੀਂ ਪਤਾ ਰੱਬਾ ਕਿ ਉਹ ਇੱਥੇ ਰਹਿਣ ਨਹੀਂ ਆਇਆ, ਸਿਰਫ ਮੁਸਾਫਿਰ ਵਾਂਗ ਆਇਆ ਤੇ ਉਸ ਦੀ ਮੰਜ਼ਿਲ ਮੌਤ ਆ। ਫਿਰ ਕਿਉਂ ਡਰਦਾ ਰਹਿੰਦਾ ਇਨਸਾਨ ਆਪਣੀ ਮੰਜ਼ਿਲ ਤੋਂ? ਕਿਉਂ ਨਹੀਂ ਦਿਲ ਕਰਦਾ ਉਹਦਾ ਜ਼ਿੰਦਗੀ ਛੱਡਣ ਨੂੰ? ਪਰ ਜਦੋਂ ਤੇਰਾ ਹੀ ਬਣਾਇਆ ਇਨਸਾਨ ਉਹਨੂੰ ਧੋਖਾ ਦੇ ਜਾਂਦਾ, ਉਸ ਦਿਨ ਹੀ ਉਹ ਮੰਜ਼ਿਲ ਲੱਭਣ ਲੱਗ ਪੈਂਦਾ। ਫਿਰ ਖੁਦ ਹੀ ਜਵਾਬ ਦਿੰਦਾ ਬੋਲਿਆ, ਪਰ ਨਹੀਂ, ਉਹ ਤਾਂ ਉਹਦੇ ਦਿਮਾਗ ਦਾ ਇੱਕ ਪਾਗਲਪਨ ਹੁੰਦਾ। ਦਰਅਸਲ ਉਹ ਮੰਜ਼ਿਲ ਨਹੀਂ, ਸਹਾਰਾ ਲੱਭ ਰਿਹਾ ਹੁੰਦਾ। ਇੱਕ ਸਹਾਰਾ ਫੇਰ ਤੋਂ ਉਹਨੂੰ ਜ਼ਿੰਦਗੀ ਬਖਸ਼ ਦਿੰਦਾ। ਪਰ ਏਦਾਂ ਹੁੰਦਾ ਕਿਉਂ ਆ? ਬੜਾ ਚਿਰ ਉਹ ਇਹਨਾਂ ਸਵਾਲਾਂ 'ਚ ਗੁਆਚਿਆ ਰਿਹਾ। ਕੋਲੋਂ ਪਰਿਕਰਮਾ 'ਚ ਸੰਗਤ ਉਹਦੇ ਕੋਲੋਂ ਗੁਜ਼ਰਦੀ ਰਹੀ। ਸ਼ੋਦਰ ਰਹਿਰਾਸ ਸਾਹਿਬ ਦਾ ਵਕਤ ਸੀ। ਗੁਰੂ ਰਾਮਦਾਸ ਸਾਹਿਬ ਜੀ ਦੇ ਘਰ 'ਚੋਂ ਗੁਰਬਾਣੀ ਕੀਰਤਨ ਦੀਆਂ ਮਿੱਠੀਆਂ ਧੁਨਾਂ ਉੱਠ ਰਹੀਆਂ ਸਨ ਤੇ ਸਰੋਵਰ ਦੇ ਪਵਿੱਤਰ ਜਲ ਵਿੱਚ ਪੈ ਰਹੀਆਂ ਸਨ ਹਰਿਮੰਦਰ ਸਾਹਿਬ ਦੇ ਬਲਦੀਆਂ ਲਾਈਟਾਂ ਦੀਆਂ ਰੌਸ਼ਨੀ ਦੀਆਂ ਕਿਰਨਾਂ।
ਕੀਰਤਨ ਦੀ ਧੁਨ ਤੇ ਉੱਠ ਰਹੀਆਂ ਸਨ ਸਰੋਵਰ 'ਚੋਂ ਛੋਟੀਆਂ-ਛੋਟੀਆਂ ਲਹਿਰਾਂ, ਜਿਵੇਂ ਕਹਿ ਰਹੀਆਂ ਹੋਣ, ਆਖਰ ਨੂੰ ਸਹਾਈ ਤਾਂ ਇੱਕੋ ਉਸ ਰੱਬ ਨੇ ਹੀ ਹੋਣਾ। ਲੋਕ ਅੱਜ ਨਹੀਂ ਤਾਂ ਕੱਲ੍ਹ ਸਾਥ ਛੱਡ ਹੀ ਜਾਣਗੇ। ਪਤਾ ਨਹੀਂ ਏਦਾਂ ਦੇ ਸਵਾਲ ਉਹਦੇ ਮਨ 'ਚ ਕਿਉਂ ਆਏ ਸਨ। ਇਹ ਗੱਲ ਉਹ ਖੁਦ ਵੀ ਨਹੀਂ ਸੀ ਜਾਣਦਾ। ਸ਼ਾਇਦ ਗੁਰੂ ਨੇ ਉਹਨੂੰ ਆਉਣ ਵਾਲੇ ਵਕਤ ਤੋਂ ਜਾਣੂ ਕਰਵਾ ਦਿੱਤਾ ਸੀ। ਉਹ ਉੱਠਿਆ ਤੇ ਚੁੱਪਚਾਪ ਸਰੋਵਰ ਦੇ ਨਾਲ-ਨਾਲ ਤੁਰ ਪਿਆ। ਰਾਮਗੜ੍ਹੀਆ ਬੁੰਗੇ ਕੋਲ ਦੀ ਸੱਜੇ ਮੁੜ ਦੁੱਖ ਭਜਨੀ ਬੇਰੀ ਕੋਲ ਦੀ ਹੁੰਦਾ ਹੋਇਆ ਲੰਗਰ ਡਿਉਢੀ ਪਾਰ ਕਰ ਲੰਗਰ ਹਾਲ ਪਹੁੰਚ ਗਿਆ। ਉੱਥੇ ਬੈਠ ਸੇਵਾ ਕਰਨ ਲੱਗਾ। ਅੱਜ ਕਾਫੀ ਰਾਤ ਤੱਕ ਉਹ ਉੱਥੇ ਬੈਠਾ ਰਿਹਾ। ਫਿਰ ਲੰਗਰ ਚੋਂ ਪ੍ਰਸ਼ਾਦਾ ਪਾਣੀ ਛਕ ਉਹ ਘੰਟਾ ਘਰ ਵਾਲੇ ਪਾਸਿਓਂ ਦਰਬਾਰ ਸਾਹਿਬ ਕੰਪਲੈਕਸ ਤੋਂ ਬਾਹਰ ਆ ਗਿਆ। ਬਾਹਰ ਕਾਫੀ ਧੁੰਦ ਉਤਰੀ ਆਈ ਸੀ। ਦਸੰਬਰ ਦਾ ਮਹੀਨਾ ਹੋਣ ਕਰਕੇ ਉਹ ਹੌਲੀ-ਹੌਲੀ ਆਪਣੀ ਕਿਰਾਏ ਦੇ ਚੁਬਾਰੇ ਵੱਲ ਤੁਰ ਪਿਆ। ਜਲਿਆਂ ਵਾਲੇ ਬਾਗ ਦੇ ਕੋਲ ਦੀ ਸਿੱਧੀ ਗਲੀ ਪੈਂਦਾ ਉਹ ਰਾਮਾਨੰਦ ਬਾਗ ਪਹੁੰਚ ਗਿਆ। ਪੌੜੀਆਂ ਚੜ੍ਹ ਚੁਬਾਰੇ 'ਚ ਬਿਸਤਰਾ ਸਿੱਧਾ ਕਰ ਲੇਟ ਗਿਆ। ਉਸ ਨੂੰ ਨੀਂਦ ਨਹੀਂ ਸੀ ਆ ਰਹੀ। ਬਾਹਰ ਬਿਲਕੁਲ ਸੁੰਨ ਸਰਾਂ ਪਈ ਸੀ, ਪਰ ਪਤਾ ਨਹੀਂ ਕਿਉਂ ਉਸ ਦੇ ਦਿਲ ਨੂੰ ਅਜੀਬ ਜਿਹੀ ਬੇਚੈਨੀ ਲੱਗੀ ਹੋਈ ਸੀ। ਮੋਬਾਈਲ ਤਾਂ ਉਦੋਂ ਹੁੰਦੇ ਹੀ ਨਹੀਂ ਸੀ, ਕਿਸੇ ਕਿਸੇ ਕੋਲ ਹੁੰਦੇ ਸੀ। ਉਹ ਉੱਠ ਕੇ ਬਾਹਰ ਆ ਗਿਆ। ਆਸਮਾਨ 'ਚ ਧੁੰਦ 'ਚ ਮੂੰਹ ਜਿਹਾ ਲੁਕਾਈ ਖੜੇ ਅੱਧੇ ਚੰਦ ਨੂੰ ਟਿਕਟਿਕੀ ਲਗਾ ਕੇ ਦੇਖਣ ਲੱਗਾ। ਚੰਦ ਨੂੰ ਵੀ ਜਿਵੇਂ ਹੌਸਲਾ ਹੋ ਗਿਆ ਸੀ ਕਿ ਲੋਕ ਝੂਠ ਕਹਿੰਦੇ ਆ, ਜੁਲਾਹੇ ਦੀ ਜੁੱਤੀ, ਪੋਹ ਦੀ ਚਾਨਣੀ ਤੇ ਗਰੀਬ ਦੀ ਜਵਾਨੀ ਵੀ ਕਦੇ ਕਿਸੇ ਨੇ ਲੰਘਦੀ ਵੇਖੀ ਆ ਕਦੇ? ਪਰ ਕੋਈ ਸੀ ਜੋ ਉਸ ਚੰਦ ਦੀ ਚਾਨਣੀ ਨੂੰ ਪੋਹ ਦੀ ਠੰਡੀ ਰਾਤ 'ਚ ਵੀ ਦੇਖ ਰਿਹਾ ਸੀ। ਉਂਝ ਇਹ ਚਾਨਣੀ ਉਹਨੇ ਪਿੰਡ ਕਣਕ ਨੂੰ ਪਾਣੀ ਲਾਉਣ ਵੇਲੇ ਵੀ ਕਈ ਵਾਰ ਵੇਖੀ ਸੀ, ਪਰ ਅੱਜ ਵਾਂਗ ਟਿਕਟਿਕੀ ਲਗਾ ਕੇ ਨਹੀਂ। ਕੁਝ ਮਿੰਟਾਂ ਬਾਅਦ ਹੀ ਉਹਦਾ ਸਰੀਰ ਠੰਡ ਨਾਲ ਕੰਬਣ ਲੱਗਾ। ਉਹ ਸਹਿਜ ਸੁਭਾਅ ਬੋਲਿਆ, ਰੱਬਾ ਸਭ ਖੈਰ ਹੋਵੇ। ਉਹ ਚੁੱਪਚਾਪ ਅੰਦਰ ਆ ਕੇ ਬੇਬੇ ਵੱਲੋਂ ਭੇਜੀ ਫੁੱਲਾਂ ਵਾਲੀ ਰਜਾਈ ਲੈ ਕੇ ਸੋ ਗਿਆ। ਅਗਲੇ ਦਿਨ ਬੱਸ ਅੱਡੇ ਤੇ ਹੀ ਉਸ ਨੂੰ ਕਰਨਵੀਰ ਮਿਲ ਗਿਆ। ਕੀ ਗੱਲ ਬਰੀ ਵਾਲਿਆ, ਬੜੀਆਂ ਅੱਖਾਂ ਲਾਲ ਕੀਤੀਆਂ? ਪਤੰਦਰਾ, ਕਿਤੇ ਸਵੇਰੇ ਸਵੇਰੇ ਨਾਗਣੀ ਤਾਂ ਨਹੀਂ ਛਕ ਲਈ? ਕਰਨਵੀਰ ਹੱਸਦਾ ਬੋਲਿਆ। ਨਹੀਂ ਨਹੀਂ ਬਾਈ, ਕਿੱਥੋਂ ਛਕਣੀ ਆ ਨਾਗਣੀ, ਇਹ ਤਾਂ ਵੱਡੇ ਘਰਾਂ ਦੇ ਮੁੰਡਿਆਂ ਦੇ ਸ਼ੌਂਕ ਹੁੰਦੇ ਆ ਬਾਈ, ਆਪਣੇ ਮਹਾਤੜਾਂ ਦੇ ਤਾਂ ਤੋਰੀ ਫੁਲਕਾ ਮਸਾਂ ਚੱਲਦਾ। ਬੇਅੰਤ ਨੇ ਉਦਾਸੀ ਸੁਰ 'ਚ ਜਵਾਬ ਦਿੱਤਾ। ਬਰੀ ਵਾਲਿਆ, ਤੇਰੇ ਨਾਲ ਇੱਕ ਗੱਲ ਕਰਨੀ ਹੈ ਯਾਰ। ਗੱਲ ਵੀ ਕਾਹਦੀ, ਸਮਝ ਲਾ ਦਿਲ ਤੋਂ ਇੱਕ ਬੋਝ ਲਾਹਣਾ। ਕਰਨਵੀਰ ਬੇਅੰਤ ਵੱਲ ਵੇਖਦਾ ਭਾਵੁਕ ਹੁੰਦਾ ਬੋਲਿਆ। ਬੋਲ ਬਈ, ਮੈਂ ਕੋਈ ਬੇਗਾਨਾ ਥੋੜਾ ਤੇਰਾ।
ਬੇਅੰਤ ਹਮੇਸ਼ਾ ਹੀ ਕਰਨਵੀਰ ਨੂੰ ਬਾਈ ਕਹਿ ਕੇ ਬੁਲਾਉਂਦਾ ਸੀ। ਯਾਰ, ਤੂੰ ਕੱਲ੍ਹ ਜੋ ਮਜ਼ਾਕ 'ਚ ਮੇਰੇ ਤੇ ਕੀਰਤ ਬਾਰੇ ਗੱਲ ਕੀਤੀ, ਮੈਂ ਸਾਰੀ ਰਾਤ ਸੋਚਦਾ ਰਿਹਾ। ਪਰ ਕਦੇ ਖੂਹ ਦੀਆਂ ਇੱਟਾਂ ਚੁਬਾਰਿਆਂ ਨੂੰ ਨਹੀਂ ਲੱਗਦੀਆਂ ਹੁੰਦੀਆਂ ਯਾਰ। ਤੈਨੂੰ ਪਤਾ, ਮੇਰੇ ਘਰ ਦੀ ਕਾਨਿਆਂ ਦੀ ਛੱਤ ਨੂੰ ਲੱਗੇ ਜਾਲੇ ਉਹਦੇ ਘਰ ਲਮਕਦੇ ਝੂਮਰਾਂ ਨਾਲ ਮੇਲ ਨਹੀਂ ਖਾਂਦੇ ਯਾਰ। ਸੱਚ ਦੱਸਾਂ ਤਾਂ ਡਰ ਲੱਗਦਾ ਹੁਣ। ਕਰਨਵੀਰ ਭਰੀਆਂ ਅੱਖਾਂ ਨਾਲ ਬੋਲ ਰਿਹਾ ਸੀ। ਕਿਸ ਤੋਂ ਡਰ ਲੱਗਦਾ ਬਈ ਤੈਨੂੰ? ਬੇਅੰਤ ਉਹਦੀ ਗੱਲ ਵਿੱਚੋਂ ਕੱਢਦਾ ਬੋਲਿਆ। ਬਰੀ ਵਾਲਿਆ, ਡਰ ਲੱਗਦਾ ਆਪਣੇ ਘਰ ਦੀ ਗੁਰਬਤ ਤੋਂ, ਆਪਣੇ ਹਾਲਾਤਾਂ ਤੋਂ, ਆਪਣੇ ਮਾੜੇ ਨਸੀਬ ਤੋਂ। ਇਸ ਵਾਰ ਬੋਲ ਕਰਨ ਦੇ ਸੰਗ ਚੋਂ ਰੋ ਕੇ ਨਿਕਲੇ ਸਨ। ਤੂੰ ਇੱਕ ਕੰਮ ਕਰ ਬਰੀ ਵਾਲਿਆ, ਕੁਝ ਵੀ ਕਰ, ਕੀਰਤ ਨੂੰ ਮੇਰੇ ਕੋਲੋਂ ਦੂਰ ਕਰ ਦੇ। ਉਹਨੂੰ ਸਮਝਾ ਕਿ ਮਹਿਲਾਂ ਦੀਆਂ ਰੌਸ਼ਨੀਆਂ 'ਚ ਕਿ ਕਦੇ ਦੀਵੇ ਨਹੀਂ ਜਗਦੇ ਹੁੰਦੇ। ਉਹ ਸਾਲ ਵਿੱਚ ਇੱਕ ਵਾਰ ਮੋਮਬੱਤੀ ਜਾਲ ਕੇ ਜਨਮ ਦਿਨ ਮਨਾਉਂਦੇ ਆ। ਅਸੀਂ ਰੋਜ਼ ਤੇਲ ਪਾ ਕੇ ਦੀਵੇ ਬਾਲਣ ਵਾਲਿਆਂ ਦੀ ਪੈਦਾਇਸ਼ ਆ। ਰੋਜ਼ ਦੀਵੇ ਬਾਲਣ ਵਾਲਿਆਂ ਦੀ ਪੈਦਾਇਸ਼ ਦਾ। ਬੋਲਦਾ ਬੋਲਦਾ ਕਰਨਵੀਰ ਵੀ ਰੋ ਪਿਆ। ਕਮਲਾ ਹੋ ਗਿਆ ਬਾਈ ਤੂੰ। ਮਹਿਲਾਂ ਦੀਆਂ ਦੀਵਾਰਾਂ ਤੇ ਖੁਸ਼ੀ ਦੇ ਮੌਕੇ ਸਾਡੇ ਦੀਵੇ ਹੀ ਜਗਾਏ ਜਾਂਦੇ ਆ, ਪਰ ਉਹ ਸਿਰਫ ਖੁਸ਼ੀ ਦੇ ਮੌਕੇ ਜਗਦੇ ਆ। ਬਰੀ ਵਾਲਿਆ ਤੇ ਬਾਲਣ ਤੋਂ ਬਾਅਦ ਕੋਈ ਦੇਖਦਾ ਵੀ ਨਹੀਂ ਜਗ ਰਹੇ ਨੇ ਜਾਂ ਬੁਝ ਗਏ ਹਨ। ਬਈ ਪਰ ਮੁਹੱਬਤ ਕੀਤੀ ਥੋੜਾ ਜਾਂਦੀ ਆ, ਇਹ ਤਾਂ ਆਪਣੇ ਆਪ ਹੋ ਜਾਂਦੀ ਆ। ਨਹੀਂ ਕਦੇ ਮਹੀਵਾਲ ਵਰਗੇ ਵਪਾਰੀ ਘੁਮਿਆਰਾਂ ਦੀ ਸੋਹਣੀ ਵਰਗੀ ਕੁੜੀ ਨੂੰ ਦਿਲ ਨਾ ਹਾਰਦੇ। ਨਹੀਂ ਤਾਂ ਕੋਠੇ ਦੀ ਅਨਾਰਕਲੀ ਲਈ ਸ਼ਹਿਜ਼ਾਦਾ ਸਲੀਮ ਕਦੇ ਆਪਣੇ ਪਿਓ ਅਕਬਰ ਅੱਗੇ ਬਗਾਵਤ ਨਾ ਕਰਦਾ। ਨਾਲੇ ਮੁਹੱਬਤ ਕਰ ਤੋਂ ਅਮੀਰੀ ਗਰੀਬੀ ਦੀਆਂ ਦੀਵਾਰਾਂ ਦੇਖਣ ਲੱਗ ਪਈ। ਇਸ ਕਰਕੇ ਬਾਈ ਬਣ ਕੇ ਬਹੁਤਾ ਨਾ ਸੋਚ ਹੁਣ। ਜ਼ਮਾਨਾ ਬਦਲ ਗਿਆ ਏ, ਹੁਣ ਮਾਪੇ ਜਾਇਦਾਦ ਨਹੀਂ ਧੀ ਪੁੱਤ ਦੀ ਖੁਸ਼ੀ ਵੇਖਦੇ ਆ। ਆ ਫੜ ਰੁਮਾਲ ਤੇ ਅੱਖਾਂ ਸਾਫ਼ ਕਰ ਬਾਈ, ਕਿਵੇਂ ਹੰਝੂ ਸੁੱਟਣ ਲੱਗਿਆ, ਤੇ ਚੱਲ ਉੱਠ ਕਾਲਜ ਚੱਲੀਏ। ਬੇਅੰਤ ਨੇ ਉਹਨੂੰ ਸਮਝਾ ਦਿੱਤਾ ਸੀ। ਦੋਵੇਂ ਛੇਹਰਟਾ ਸਾਹਿਬ ਵਾਲੀ ਮਿੰਨੀ ਬੱਸ ਫੜ ਕਾਲਜ ਦੇ ਗੇਟ ਮੂਹਰੇ ਜਾ ਉਤਰੇ। ਉਹ ਲੇਟ ਹੋ ਚੁੱਕੇ ਸਨ। ਇੱਕ ਲੈਕਚਰ ਲੰਘ ਵੀ ਚੁੱਕਾ ਸੀ। ਦੂਜੇ ਲੈਕਚਰ ਉਹ ਦੋਨੋਂ ਕਲਾਸ ਵਿੱਚ ਦਾਖਲ ਹੋਏ। ਆਓ ਆਓ ਮਹਾਰਥੀਓ, ਆਉਣ ਤੋਂ ਪਹਿਲਾਂ ਦੱਸ ਦਿੰਦੇ, ਕੋਈ ਤੇਲ ਵਗੈਰਾ ਚੋ ਦਿੰਦੇ ਤੁਹਾਨੂੰ ਦੋਵਾਂ ਨੂੰ। ਕੀਰਤ ਗੁੱਸੇ 'ਚ ਵਿਅੰਗ ਕੱਸਦੀ ਬੋਲੀ। ਤੈਨੂੰ ਕਿਹਨੇ ਵਹਿਮ ਪਾਤਾ ਅਰੋੜਾ ਸਾਹਿਬ ਕਿ ਬਾਈ ਫਸ-ਫਸ ਕੇ ਚੱਲਦਾ? ਬਾਈ ਤਾਂ ਸੁੱਖ ਨਾਲ ਪਹਿਲਾਂ ਹੀ ਬਾਹਲਾ ਰੈਲਾ। ਹਾਂ, ਜੇ ਹੁਣ ਤੇਲ ਦੀ ਸ਼ੀਸ਼ੀ ਚੱਕ ਹੀ ਲਈ ਆ, ਮੇਰੇ ਸਿਰ 'ਚ ਝਾਸੇ। ਕੱਲ ਜੂਆਂ ਨੇ ਉਲਾਂਭਾ ਦਿੱਤਾ, ਕਹਿੰਦੀਆਂ ਤੇਰੇ ਵਾਲ ਆਪਸ 'ਚ ਫਸੇ ਫਸੇ ਰਹਿੰਦੇ ਆ, ਸਾਨੂੰ ਰਿਸ਼ਤੇਦਾਰੀ 'ਚ ਜਾਣ ਲਈ ਦਿੱਕਤ ਆਉਂਦੀ ਆ, ਸਿਰ ਦੇ ਪਿੱਛੋਂ ਦੀ ਘੁੰਮ ਕੇ ਜਾਣਾ ਪੈਂਦਾ। ਬੇਅੰਤ ਜਾਣ ਕੇ ਕੀਰਤ ਨੂੰ ਛੇੜਦਾ ਬੋਲਿਆ।
ਮੈਨੂੰ ਨਹੀਂ ਹਾਸਾ ਆ ਰਿਹਾ ਤੇਰੀਆਂ ਗੱਲਾਂ ਤੇ, ਨਾਲੇ ਤੇਲ ਆਪਣੀ ਨਰਸ ਮੈਮ ਤੋਂ ਚਸਾਈਂ ਜਾ ਕੇ। ਕੀਰਤ ਹਲੇ ਵੀ ਨਾਰਾਜ਼ਗੀ ਦੇ ਸੁਰ 'ਚ ਬੋਲ ਰਹੀ ਸੀ। ਨਾ ਨਾ ਅਰੋੜਾ ਸਾਹਿਬ, ਉਹਨਾਂ ਨੂੰ ਨਹੀਂ ਕਹਿਣਾ, ਉਹਨੇ ਤੱਤੀ ਕਾਹਲੀ ਨੇ ਪਾ ਕੇ ਡੈਟੋਲ ਸਾਰੀਆਂ ਮਾਰ ਦੇਣੀਆਂ ਤੇ ਤੈਨੂੰ ਪਤਾ ਆਪਾਂ ਜੀਵ ਹੱਤਿਆ ਦੇ ਸਖਤ ਖਿਲਾਫ ਹਾਂ। ਬੇਅੰਤ ਨੇ ਬਿਨਾਂ ਰੋਕੇ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਕਮੈਂਟ ਕਰਕੇ ਜਰੂਰ ਦੱਸਿਓ ਜੀ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।